ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ Majhe Vale Vlogs ਤੇ। ਆਸ ਕਰਦੇ ਕਿ ਸਾਰੇ ਭੈਣ ਭਰਾ ਠੀਕ ਹੋਵੋਗੇ। ਅਸੀਂ ਵੀ ਠੀਕ ਠਾਕ ਵਾਂ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਬਾਕੀ ਜਿਹੜੇ ਭੈਣ ਭਰਾਵਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰ ਲਓ। ਵੀਡੀਓ ਚੰਗੀ ਲੱਗੇ Like share comment ਕਰਨਾ ਨਾ ਭੁੱਲਿਓ। ਤੇ ਨਾਲ ਹੀ ਨਾਲ ਆਪਾਂ ਇਹ ਵੀ ਦੱਸ ਦਈਏ ਕਿ ਆਪਣਾ ਇੱਕ ਨਵਾਂ ਚੈਨਲ ਆਪਾਂ ਜਿਹੜਾ ਵਾ ਖੋਲ੍ਹਿਆ ਵਾ। ਨਵਾਂ ਚੈਨਲ ਜਿਹੜਾ ਆਪਣਾ ਵਾ ਉਹਦਾ ਨਾਮ ਆ ਸਿਮਰਨ ਸ਼ਾਹੀ ਮਾਝਾ। ਪਲੀਜ਼ ਮੇਰੇ ਉਸ ਚੈਨਲ ਤੇ ਜਾ ਕੇ ਵੀ ਤੁਸੀਂ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਵੀਡੀਓ ਚੰਗੀ ਲੱਗੇ ਉੱਥੇ ਵੀ ਜ਼ਰੂਰ ਲਾਈਕ ਕਰ ਦਿਓ। ਉਹ ਵਾਲਾ ਜਿਹੜਾ ਚੈਨਲ ਆਪਾਂ ਉਹਦੇ ਤੇ ਰੈਸਪੀ ਪਾਵਾਂਗੇ, ਨਾਲ ਹੀ ਆਪਾਂ ਉਹਦੇ ਵਿੱਚ ਵਲੌਗਸ ਵੀ ਪਾਇਆ ਕਰਾਂਗੇ। ਤੇ ਪਲੀਜ਼ ਤੁਸੀਂ ਜਿਸ ਤਰ੍ਹਾਂ ਇਸ ਚੈਨਲ ਨੂੰ ਮੇਰੇ ਨੂੰ ਪਿਆਰ ਕੀਤਾ ਵਾ, ਉਸ ਚੈਨਲ ਨੂੰ ਵੀ ਤੁਸੀਂ ਇਸੇ ਤਰ੍ਹਾਂ ਹੀ ਪਿਆਰ ਦੇਣਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੇਰੇ ਚੈ ਇਸ ਚੈਨਲ ਨੂੰ ਬਹੁਤ ਹੀ ਜ਼ਿਆਦਾ ਪਿਆਰ ਦਿੱਤਾ ਵਾ। ਤੇ ਪਲੀਜ਼ ਤੁਸੀਂ ਉਸ ਚੈਨਲ ਨੂੰ ਵੀ ਜਾ ਕੇ ਸਬਸਕ੍ਰਾਈਬ ਕਰੋ। ਚਲੋ ਤੇ ਅੱਜ ਆਪਾਂ ਕਰਦੇ ਹਾਂ ਆਪਣੀ ਵੀਡੀਓ ਦੀ ਸ਼ੁਰੂਆਤ। ਤੇ ਅੱਜ ਵੀ ਆਪਾਂ ਆਪਣੇ ਭੈਣਾਂ ਲਈ ਕੁਝ ਵਧੀਆ ਜਿਹੀ ਚੀਜ਼ ਲੈ ਕੇ ਆਏ ਹਾਂ, ਕਿਉਂਕਿ ਭੈਣਾਂ ਦੀ ਜਿਹੜੀ ਆ ਹੁਣ ਗਰਮੀਆਂ ਆਉਂਦੀਆਂ ਵਾ ਤੇ ਸਕਿਨ ਜਿਹੜੀ ਆ ਅਕਸਰ ਹੀ ਗਰਮੀਆਂ ਦੇ ਵਿੱਚ ਹੋਰ ਵੀ ਜ਼ਿਆਦਾ ਖਰਾਬ ਹੋ ਜਾਂਦੀ ਜਦੋਂ ਅਸੀਂ ਕਦੀ ਬਾਹਰ ਅੰਦਰ ਜਾਂਦੇ ਹਾਂ। ਤੇ ਅੱਜ ਆਪਾਂ ਜਿਹੜੀ ਤੁਹਾਨੂੰ ਚੀਜ਼ ਦੱਸਾਂਗੇ ਉਹਦੇ ਨਾਲ ਤੁਹਾਡਾ ਚਿਹਰਾ ਬਹੁਤ ਸੋਹਣਾ ਜਿਹੜਾ ਵਾ, ਚਿਹਰੇ ਤੇ ਨਿਖਾਰ ਆ ਜਾਣਾ ਵਾ। ਤੁਹਾਨੂੰ ਕਦੀ ਵੀ ਜੇ ਤੁਸੀਂ ਇਹ ਚੀਜ਼ ਵਰਤਦੇ ਰਹੇ ਨਾ ਤੇ ਜ਼ਿੰਦਗੀ ਭਰ ਤੁਹਾਨੂੰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਪੈਣੀ। ਚਿਹਰੇ ਤੇ ਨਾ ਕੋਈ ਸਾਬਣ ਲਾਉਣ ਦੀ, ਨਾ ਕੋਈ ਫੇਸ ਵਾਸ਼ ਦੀ, ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਪੈਣੀ। ਤੇ ਪਾਰਲਰ ਦੀ ਗੱਲ ਤੇ ਦੂਰ ਦੀ ਰਹਿ ਗਈ, ਕਿਉਂਕਿ ਇਹ ਵਾਲੀ ਜਿਹੜੀ ਆਪਾਂ ਤੁਹਾਨੂੰ ਅੱਜ ਕਰੀਮ ਬਣਾ ਕੇ ਦੱਸਾਂਗੇ ਨਾ, ਇਹ ਬਹੁਤ ਹੀ ਵਧੀਆ ਕੰਮ ਕਰਦੀ ਆ ਔਰ ਚਿਹਰਾ ਇਹਦੇ ਨਾਲ ਬਹੁਤ ਸੋਹਣਾ ਸਾਫ਼ ਹੋ ਜਾਂਦਾ ਵਾ। ਚਿਹਰੇ ਤੇ ਕਿਸੇ ਵੀ ਤਰ੍ਹਾਂ ਦੀ ਜਿਸ ਤਰ੍ਹਾਂ ਛੋਟ ਹਲਕੇ ਦਾਗ ਦੂਗ ਵੀ ਹੁੰਦੇ ਉਹ ਵੀ ਖਤਮ ਹੋ ਜਾਂਦੇ ਆ, ਝੁਰੜੀਆਂ ਵੀ ਖਤਮ ਹੁੰਦੀਆਂ ਵਾ, ਕਿਉਂਕਿ ਅੱਜ ਆਪਾਂ ਇੱਕ ਇੱਦਾਂ ਦੀ ਹੀ ਕਰੀਮ ਬਣਾ ਦੇਣ ਲੱਗੇ ਆ। ਤੇ ਜ਼ਿਆਦਾ ਆਪਾਂ ਤੁਹਾਡਾ ਟਾਈਮ ਨਹੀਂ ਵੇਸਟ ਕਰਦੇ ਆ। ਉਸ ਤੋਂ ਪਹਿਲਾਂ ਕਿ ਆਪਾਂ ਤੁਹਾਡਾ ਟਾਈਮ ਵੇਸਟ ਹੋਵੇ ਤੇ ਆਪਾਂ ਲੱਗਦੇ ਲੱਗਦੇ ਆਪਣੀ ਵੀਡੀਓ ਵੱਲ। ਆਪਾਂ ਸਭ ਤੋਂ ਪਹਿਲਾਂ ਨਾ ਪਤਾ ਕੀ ਲੈਣਾ ਵਾ, ਟਮਾਟਰ ਦਾ ਰਸ ਲੈ ਲੈਣਾ ਇੱਕ ਚਮਚ ਤੇ ਆਲੂ ਦਾ ਰਸ ਕੱਢ ਲੈਣਾ ਇੱਕ ਚਮਚ। ਮੈਂ ਤੇ ਇਹਨੂੰ ਬਿੱਲੀ ਕਸ਼ ਕਰਕੇ ਤੇ ਪੌਣ ਚਾਹ ਵਾਲੀ ਪੌਣੀ ਦੇ ਵਿੱਚ ਹੀ ਰਸ ਕੱਢ ਲੈਂਦੀ ਹਾਂ, ਕਿਉਂਕਿ ਬੜੀ ਆਰਾਮ ਨਾਲ ਨਿਕਲ ਜਾਂਦਾ, ਕਿਸੇ ਕੱਪੜੇ ਦੀ ਕੋਈ ਜ਼ਰੂਰਤ ਨਹੀਂ ਪੈਂਦੀ ਆ। ਤੇ ਦਹੀਂ ਲੈ ਲੈਣਾ, ਵੇਸਣ ਲੈ ਲੈਣਾ ਵਾ ਤੇ ਕੌਫੀ ਪਾਊਡਰ ਲੈ ਲੈਣਾ। ਜੇ ਤੁਹਾਡੇ ਕੋਲ ਜ਼ਿਆਦਾ ਵੱਡਾ ਕੌਫੀ ਪਾਊਡਰ ਨਹੀਂ ਆ, ਜਿੱਦਾਂ ਹੁੰਦਾ ਘਰਾਂ 'ਚ, ਤਾਂ ਤੁਸੀਂ ਛੋਟਾ ਜਿਹਾ ਪਾਊਚ ਵੀ ਲਿਆ ਸਕਦੇ। ਪਾਊਚ ਬੜੀ ਆਰਾਮ ਨਾਲ ਦੁਕਾਨ ਤੋਂ ਮਿਲ ਜਾਂਦੇ ਆ, ਤੇ ਤੁਸੀਂ ਲਿਆ ਕੇ ਰੱਖੋ, ਇਹ ਬੜੀ ਵਾਰ ਕੰਮ ਆ ਜਾਂਦਾ ਵਾ, ਕਿਉਂਕਿ ਕੌਫੀ ਵੀ ਸਾਡੀ ਸਕਿਨ ਨੂੰ ਨਾ ਬਹੁਤ ਸੋਹਣਾ ਜਿਹੜਾ ਵਾ ਸਾਫ਼ ਕਰਨ 'ਚ ਕੰਮ ਕਰਦੀ ਆ। ਔਰ ਦਹੀਂ ਤੇ ਕੰਮ ਕਰਦਾ ਹੀ ਆ, ਤੇ ਜਿਹੜਾ ਟਮਾਟਰ ਤੇ ਹੈਗਾ ਵਾ ਆਲੂ ਦਾ ਰਸ, ਇਹ ਤੇ ਪੂਰਾ ਬਲੀਚ ਦਾ ਕੰਮ ਕਰਦਾ, ਕਿਉਂਕਿ ਇਹਦੇ ਨਾਲ ਸਾਡੀ ਜਿਹੜੀ ਸਕਿਨ ਆ ਬਹੁਤ ਸੋਹਣੀ ਹੋ ਜਾਂਦੀ। ਔਰ ਜੇ ਤੁਸੀਂ ਕਿਤੇ ਵਿਆਹ ਸ਼ਾਦੀ ਪਾਰਟੀ 'ਚ ਜਾਣ ਵਾਲੇ ਆ, ਤੁਹਾਨੂੰ ਲੱਗਦਾ ਵਾ ਕਿ ਅੱਜ ਪਾਰਟੀ ਆ ਗਈ ਆ ਝਟਪਟ, ਤੁਸੀਂ ਜਾਣ ਤੋਂ ਇੱਕ ਘੰਟਾ ਪਹਿਲਾਂ ਵੀ ਇਹ ਅਗਰ ਲਗਾ ਲੋਗੇ ਨਾ, ਤੁਹਾਡਾ ਚਿਹਰਾ ਬਹੁਤ ਸੋਹਣਾ ਸਾਫ਼ ਹੋ ਜਾਣਾ ਵਾ। ਔਰ ਜੇ ਤੁਸੀਂ ਲਗਾਤਾਰ ਲਗਾਉਂਦੇ ਰਹੇ ਤਾਂ ਤੁਹਾਨੂੰ ਸਭ ਜਾਣੇ ਪੁੱਛਣਗੇ ਕਿ ਤੁਸੀਂ ਇੰਨੀ ਨੈਚੁਰਲ ਬਿਊਟੀ ਕਿੱਥੋਂ ਲਿਆਂਦੀ ਆ, ਕਿਉਂਕਿ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਹੁੰਦੀਆਂ ਵਾ ਇਹਨਾਂ ਦੇ ਵਿੱਚ ਬਹੁਤ ਦਮ ਹੁੰਦਾ ਵਾ, ਬਸ ਥੋੜ੍ਹੀ ਜਿਹੀ ਕਰਨ ਦੀ ਜ਼ਰੂਰਤ ਹੁੰਦੀ ਆ।
ਬਹੁਤ ਹੀ ਵਧੀਆ ਇਹਦਾ ਰਿਜ਼ਲਟ ਵੀ ਮਿਲਦਾ। ਤੁਸੀਂ ਅਗਰ ਲਗਾਤਾਰ ਲਗਾਓ ਤੇ ਬਹੁਤ ਸੋਹਣੇ ਲੱਗੋਗੇ। ਤੁਹਾਨੂੰ ਸਭ ਪੁੱਛਣਗੇ ਕਿ ਨਹੀਂ, ਤੂੰ ਤਾਂ ਝੂਠ ਬੋਲਦੀ ਆ, ਜ਼ਰੂਰ ਪਾਰਲਰ ਪੂਲਰ ਜਾਂਦੀ ਆ, ਹਨਾ, ਕਿਉਂਕਿ ਚਿਹਰਾ ਹੀ ਤੁਹਾਡਾ ਦੱਸ ਦਿੰਦਾ ਵਾ ਕਿ ਤੁਹਾਡੀ ਜਿਹੜੀ ਖੂਬਸੂਰਤੀ ਕਿੰਨੀ ਸੋਹਣੀ ਆ। ਬਾਕੀ ਟਾਈਮ ਨਾ ਜ਼ਿਆਦਾ ਵੇਸਟ ਕਰੀਏ, ਉਸ ਤੋਂ ਪਹਿਲਾਂ ਆਪਣਾ ਟਾਈਮ ਵੇਸਟ ਹੋਵੇ, ਆਪਾਂ ਆਪਣਾ ਜਿਹੜਾ ਮਟੀਰੀਅਲ ਵਾ ਉਹਨੂੰ ਬਣਾ ਲਈਏ। ਤੇ ਇੱਥੇ ਮੈਂ ਦਹੀਂ ਜਿਹੜਾ ਵਾ ਇੱਕ ਚਮਚ ਲੈ ਲਿਆ ਵਾ। ਸੰਘਣਾ ਜਿਹਾ ਦਹੀਂ ਲਿਓ, ਕਿਉਂਕਿ ਆਪਾਂ ਜਿਹੜਾ ਪੇਸਟ ਵਾ ਉਹ ਥੋੜਾ ਮੋਟਾ ਬਣਾਉਣਾ ਵਾ, ਕਿਉਂਕਿ ਇਹਦੇ ਵਿੱਚ ਆਪਾਂ ਰਸ ਵੀ ਪਾਉਣਾ। ਆ ਦੇਖੋ, ਆਪਾਂ ਇਹਦੇ 'ਚ ਟਮਾਟਰ ਦਾ ਰਸ ਪਾਤਾ, ਦੇਖ ਸਕਦੇ ਜੀ, ਹਨਾ, ਟਮਾਟਰ ਦਾ ਰਸ ਪੈ ਗਿਆ। ਹੁਣ ਆਪਾਂ ਇਹਦੇ ਵਿੱਚ ਆਲੂ ਦਾ ਰਸ ਪਾਤਾ, ਠੀਕ ਹੈ, ਆਲੂ ਦਾ ਰਸ ਵੀ ਪਾਤਾ। ਤੇ ਹੁਣ ਆਪਾਂ ਇਹਨੂੰ ਥੋੜਾ ਜਿਹਾ ਮਿਕਸ ਕਰ ਲੈਂਦੇ ਹਾਂ। ਪੂਰਾ ਚੰਗੀ ਤਰ੍ਹਾਂ ਮਿਕਸ ਨਹੀਂ ਕਰਾਂਗੇ, ਹਲਕਾ ਜਿਹਾ ਇਹਨੂੰ ਆਪਾਂ ਮਿਕਸ ਕਰ ਲਿਆ ਵਾ। ਹੁਣ ਆਪਾਂ ਇਹਦੇ ਵਿੱਚ ਜੋ ਚੀਜ਼ ਵਾ ਕੌਫੀ ਪਾਊਡਰ ਪਾਵਾਂਗੇ, ਠੀਕ ਹੈ। ਕੌਫੀ ਪਾਊਡਰ ਤੁਸੀਂ ਜਿਸ ਤਰ੍ਹਾਂ ਪਾ ਸਕਦੇ ਆ, ਦੋ ਤਿੰਨ ਚੁਟਕੀਆਂ ਪਾ ਲਓ, ਅੱਧਾ ਚਮਚ ਤੋਂ ਥੋੜਾ ਜਿਹਾ ਘੱਟ ਹੋਵੇ ਜਿਹੜਾ, ਹੈ ਨਾ, ਕੌਫੀ ਪਾਊਡਰ ਪਾ ਲਓ, ਕਿਉਂਕਿ ਚਮਚ ਅੱਧਾ ਚਮਚ ਬਹੁਤ ਹੋ ਜਾਂਦਾ, ਚਮਚ ਦਾ ਚੌਥਾਈ ਹਿੱਸਾ ਹੀ ਕੌਫੀ ਪਾਊਡਰ ਪਾਉਣਾ ਵਾ। ਤੇ ਵੇਸਣ ਜਿਹੜਾ ਆਪਾਂ ਲਿਆ ਵਾ ਉਹਦਾ ਆਪਾਂ ਇੱਕ ਚਮਚ ਪਾ ਲਾਂਗੇ, ਠੀਕ ਹੈ। ਪੇਸਟ ਜਿਹੜਾ ਆਪਾਂ ਥੋੜਾ ਜਿਹਾ ਮੋਟਾ ਰੱਖ ਕੇ ਬਣਾਉਣਾ ਵਾ, ਜ਼ਿਆਦਾ ਪਤਲਾ ਨਹੀਂ ਬਣਾਉਣਾ ਵਾ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਇਸ ਤਰ੍ਹਾਂ ਮਿਕਸ ਕਰ ਲੈਣਾ ਵਾ, ਠੀਕ ਹੈ। ਮੈਨੂੰ ਲੱਗਣ ਦਾ ਕਿ ਪੇਸਟ ਥੋੜਾ ਜਿਹਾ ਜ਼ਿਆਦਾ ਮੋਟਾ ਨਹੀਂ ਬਣਿਆ ਵਾ, ਥੋੜਾ ਜਿਹਾ ਪਤਲਾ ਵਾ। ਤੇ ਇਹਦੇ ਵਿੱਚ ਮੈਂ ਥੋੜਾ ਜਿਹਾ ਵੇਸਣ ਹੋਰ ਪਾਉਂਗੀ, ਅੱਧਾ ਚਮਚ। ਕਈ ਭੈਣਾਂ ਕਹਿ ਦਿੰਦੀਆਂ ਕਿ ਸਾਨੂੰ ਭੈਣਾਂ ਪਤਾ ਨਹੀਂ ਲੱਗਦਾ, ਤੁਸੀਂ ਚੀਜ਼ਾਂ ਦਿਖਾਉਂਦੇ ਨਹੀਂ ਆ, ਪਰ ਭੈਣੇ ਮੈਂ ਤੇ ਪੂਰੀ ਚੀਜ਼ ਦਿਖਾਉਂਦੀ ਆ। ਆਹ ਦੇਖੋ, ਹਨਾ, ਕਿਸੇ ਟਾਈਮ ਹੋ ਜਾਂਦਾ ਵਾ ਕੈਮਰੇ ਤੋਂ ਗਾਂਹ ਪਿਛਾਂਹ, ਪਰ ਵੈਸੇ ਜ਼ਰੂਰ ਆਪਾਂ ਜ਼ਰੂਰ ਦਿਖਾਉਂਦੇ ਹਾਂ, ਇਹੋ ਜਿਹੀ ਗੱਲ ਨਹੀਂ ਗੀ। ਇਹਨੂੰ ਮੈਂ ਚੰਗੀ ਤਰ੍ਹਾਂ ਇਹਦਾ ਪੇਸਟ ਬਣਾ ਕੇ ਤਿਆਰ ਕਰ ਲਿਆ, ਹਨਾ। ਦਹੀਂ ਹਮੇਸ਼ਾ ਘਰ ਵਿੱਚ ਜ਼ਰੂਰ ਥੋੜਾ ਜਿਹਾ ਰੱਖਿਆ ਹੀ ਕਰੋ, ਕਿਉਂਕਿ ਦਹੀਂ ਦੇ ਨਾਲ ਬਹੁਤ ਹੀ ਚੀਜ਼ਾਂ ਜਿਹੜੀਆਂ ਸਾਡੀਆਂ ਵਾ ਫੇਸ ਤੇ ਉਹ ਸਾਫ਼ ਹੁੰਦੀਆਂ ਵਾ। ਦਹੀਂ ਲਗਾਉਣ ਦੇ ਨਾਲ ਬਹੁਤ ਫਰਕ ਪੈਂਦਾ ਵਾ ਚਿਹਰੇ ਤੇ। ਤੇ ਹੁਣ ਤੇ ਗਰਮੀ ਆ, ਦਹੀਂ ਖਾਣਾ ਵੀ ਜਿਹੜਾ ਸਾਡੇ ਲਈ ਬਹੁਤ ਚੰਗਾ ਹੁੰਦਾ ਵਾ। ਠੰਡੇ ਠੰਡੇ ਗਰਮੀ ਦੇ ਵਿੱਚ ਦਹੀਂ ਜਿਹੜਾ ਵਾ ਦੜੜ ਫੜ ਜੀ ਲੱਸੀ ਬਣਾ ਕੇ ਉਹਦੀ ਪੀਓ ਤੇ ਬਹੁਤ ਵਧੀਆ ਰਹਿੰਦੀ ਆ, ਢਿੱਡ ਠੰਡਾ ਹੁੰਦਾ ਵਾ, ਬਹੁਤ ਬਿਮਾਰੀਆਂ ਵੀ ਹਟਦੀਆਂ ਵਾ। ਦੇਖੋ ਪੇਸਟ ਬਣਾ ਲਿਆ ਆਪਾਂ, ਦੇਖਣ ਦੇ ਪੇਸਟ ਬਣ ਗਿਆ ਆਪਣਾ ਵਧੀਆ। ਤੇ ਹੁਣ ਮੈਂ ਜਿਹੜਾ ਚਿਹਰਾ ਵਾ ਰੋਜ਼ ਦੀ ਤਰ੍ਹਾਂ ਮੈਂ ਨਾਰਮਲ ਪਾਣੀ ਨਾਲ ਸਾਫ਼ ਕਰ ਲਿਆ ਵਾ ਚਿਹਰਾ, ਕਿਉਂਕਿ ਕੋਈ ਵੀ ਚੀਜ਼ ਲਗਾਉਣ ਤੋਂ ਪਹਿਲਾਂ ਚਿਹਰੇ ਨੂੰ ਇੱਕ ਵਾਰੀ ਜ਼ਰੂਰ ਸਾਫ਼ ਕਰਿਆ ਕਰੋ ਪਾਣੀ ਦੇ ਨਾਲ। ਜਿਹੜੀ ਸਾਡੇ ਉੱਤੇ ਬਾਹਰੋਂ ਦੀ ਮਿੱਟੀ ਪਈ ਹੁੰਦੀ ਆ ਉਹ ਹਟ ਜਾਂਦੀ ਮਿੱਟੀ। ਇਹ ਨਹੀਂ ਜ਼ਰੂਰੀ ਹੁੰਦਾ ਕਿ ਅਸੀਂ ਕਦੇ ਘਰੋਂ ਬਾਹਰ ਜਾਈਏ, ਕਦੀ ਕਦੀ ਘਰ ਦੇ ਵਿੱਚ ਵੀ ਅਸੀਂ ਜਦੋਂ ਘਰ ਦੀ ਝਾੜੂ ਝੂੜੂ ਮਾਰਦੇ ਹਾਂ ਨਾ, ਤੇ ਸਾਡੇ ਤੇ ਕੱਪੜੇ ਚਾਦਰਾਂ ਝਾੜੀਆਂ ਸਾਡੇ ਚਿਹਰੇ ਤੇ ਮਿੱਟੀ ਪੈ ਜਾਂਦੀ ਆ, ਉਹਨੂੰ ਪਹਿਲਾਂ ਸਾਫ਼ ਕਰ ਲਿਆ ਕਰੋ। ਮੈਂ ਇਹਨੂੰ ਪੂਰੇ ਨੂੰ ਆਪਣੇ ਚਿਹਰੇ ਤੇ ਚੰਗੀ ਤਰ੍ਹਾਂ ਲਗਾ ਲੈਂਦੀ ਹਾਂ।
ਤੁਸੀਂ ਵੀ ਇਸ ਨੂੰ ਇਸ ਤਰ੍ਹਾਂ ਹੀ ਲਗਾਉਣਾ ਵਾ। ਔਰ ਇਹ ਕੋਈ ਇੱਦਾਂ ਦੀ ਚੀਜ਼ ਨਹੀਂ ਆ ਕਿ ਜਿਹਦੇ ਨਾਲ ਤੁਹਾਨੂੰ ਕੋਈ ਕਿਸੇ ਤਰ੍ਹਾਂ ਦਾ ਕੋਈ ਸਾਈਡ ਇਫੈਕਟ ਹੋਊਗਾ। ਬਹੁਤ ਹੀ ਵਧੀਆ ਚੀਜ਼ਾਂ ਵਾ ਨਾ, ਇਹ ਨੁਕਸਾਨ ਨਹੀਂ ਕਰਦੀ ਆ। ਔਰ ਇਹ ਲਗਾ ਕੇ ਤੁਸੀਂ ਅਗਰ ਕਿਸੇ ਵੀ ਪਾਰਟੀ ਫੰਕਸ਼ਨ 'ਚ ਜਾਂਦੇ ਆ ਤੇ ਜ਼ਰੂਰ ਤੁਹਾਨੂੰ ਸਾਰੇ ਪੁੱਛਣਗੇ ਕਿ ਤੁਸੀਂ ਕਦੋਂ ਗਏ ਸੀ ਪਾਰਲਰ 'ਚ, ਕਿਉਂਕਿ ਤੁਹਾਡਾ ਚਿਹਰਾ ਬਹੁਤ ਨਿਖਰਨ ਡਿਆ ਵਾ, ਬਹੁਤ ਸਾਫ਼ ਆ। ਔਰ ਨਾਲੇ ਪਤਾ ਕੀ ਹੁੰਦਾ ਵਾ, ਘਰ ਦੀ ਜਿਹੜੀ ਚੀਜ਼ ਹੁੰਦੀ ਆਪਾਂ ਜਦੋਂ ਮਰਜ਼ੀ ਜਿਸ ਟਾਈਮ ਮਰਜ਼ੀ ਕਰ ਲਈਏ, ਰਾਤ ਕਰ ਲਓ, ਸਵੇਰੇ ਕਰ ਲਓ, ਜਾਣ ਤੋਂ ਇੱਕ ਘੰਟਾ ਪਹਿਲਾਂ ਕਰ ਲਓ ਨਾ। ਇਹਨੂੰ ਪਹਿਲਾਂ ਨਾ ਤੁਸੀਂ ਦਸ ਮਿੰਟ ਲਈ ਨਾ ਇੱਦਾਂ ਹੀ ਲਗਾ ਕੇ ਚਿਹਰੇ ਤੇ ਛੱਡ ਦੇਣਾ ਵਾ। ਦਸ ਮਿੰਟ ਤੁਸੀਂ ਛੱਡ ਦੇਣਾ, ਕੋਈ ਹੋਰ ਕੰਮ ਕਰਨਾ ਵਾ ਤੇ ਉਹ ਕਰ ਲਓ, ਹੈ ਨਾ। ਉਸ ਤੋਂ ਬਾਅਦ ਜਦੋਂ ਆਪਾਂ ਦਸ ਮਿੰਟ ਇਹਨੂੰ ਛੱਡਤਾ ਤੇ ਫਿਰ ਜਦੋਂ ਆਪਾਂ ਇਹਨੂੰ ਪੰਜ ਮਿੰਟ ਲਈ ਇਹਦੇ ਨਾਲ ਮਸਾਜ ਕਰਨੀ ਆ, ਕਿਉਂਕਿ ਦਸ ਮਿੰਟ ਆਪਾਂ ਛੱਡਣ ਦੇ ਇਸ ਲਈ ਕਿ ਇਹਨੇ ਬਲੀਚ ਦਾ ਵੀ ਕੰਮ ਕਰਨਾ ਵਾ ਸਾਡੇ ਚਿਹਰੇ ਤੇ, ਔਰ ਚੰਗੀ ਤਰ੍ਹਾਂ ਇਹਦੇ ਨਾਲ ਸਾਡੇ ਚਿਹਰੇ ਤੇ ਨਿਖਾਰ ਆ ਜੇ, ਚੰਗੀ ਤਰ੍ਹਾਂ ਸਾਡਾ ਚਿਹਰਾ ਜਿਹੜਾ ਸਾਫ਼ ਹੋ ਜੇ। ਮੈਂ ਪੂਰੇ ਚਿਹਰੇ ਤੇ ਚੰਗੀ ਤਰ੍ਹਾਂ ਲਗਾ ਲਿਆ ਵਾ, ਦੇਖ ਸਕਦੇ ਜੇ। ਔਰ ਫਿਰ ਆਪਾਂ ਇਹਨੂੰ ਇਹਦੇ ਨਾਲ ਮਸਾਜ ਕਰਾਂਗੇ। ਇਸ ਤਰ੍ਹਾਂ ਹੀ ਆਪਾਂ ਮਸਾਜ ਕਰਨੀ ਆ। ਪਹਿਲਾਂ ਆਪਾਂ ਇਹਨੂੰ ਇੱਕਦਮ ਦਸ ਮਿੰਟ ਰਹਿਣ ਦੇਣਾ ਚਿਹਰੇ ਨੂੰ। ਦਸ ਮਿੰਟ ਹੋ ਗਏ ਮੈਨੂੰ ਲਗਾਏ ਤੇ ਹੁਣ ਮੈਨੂੰ ਇਸ ਤਰ੍ਹਾਂ ਮਸਾਜ ਕਰੂੰਗੀ, ਕਿਉਂਕਿ ਆਪਾਂ ਪਹਿਲਾਂ ਇਹਨੂੰ ਇਸ ਲਈ ਦਸ ਮਿੰਟ ਲਗਾ ਕੇ ਰੱਖਿਆ ਸੀ, ਜਿਸ ਤਰ੍ਹਾਂ ਆਪਾਂ ਬਲੀਚ ਨੂੰ ਲਗਾ ਕੇ ਰੱਖਦੇ ਹਾਂ। ਤੇ ਹੁਣ ਆਪਾਂ ਇਹਦੀ ਇਸ ਤਰੀਕੇ ਨਾਲ ਮਸਾਜ ਕਰਨੀ ਹੈ ਜਿਸ ਤਰ੍ਹਾਂ ਆਪਾਂ ਫੇਸ਼ੀਅਲ ਕਰਵਾਉਂਦੇ ਹਾਂ। ਚੰਗੀ ਤਰ੍ਹਾਂ ਸਾਡੀ ਸਕਿਨ ਨੂੰ ਜਿਹੜਾ ਵਾ ਇਹ ਸਾਫ਼ ਕਰੂਗਾ ਔਰ ਇਹਦੇ ਨਾਲ ਸਕਿਨ ਬਹੁਤ ਸੋਹਣੀ ਸਾਫ਼ ਹੋ ਜਾਂਦੀ ਹੈ। ਜਦੋਂ ਅਸੀਂ ਕੋਈ ਵੀ ਚੀਜ਼ ਇਸ ਤਰ੍ਹਾਂ ਦੀ ਲਗਾਉਂਦੇ ਤੇ ਚਿਹਰਾ ਤੇ ਸਾਡਾ ਸਾਫ਼ ਹੁੰਦਾ ਹੀ ਹੁੰਦਾ ਵਾ, ਨਾਲ ਹੀ ਨਾਲ ਸਾਨੂੰ ਨਾ ਉਹਦਾ ਬਹੁਤ ਜ਼ਿਆਦਾ ਫਰਕ ਇਹ ਵੀ ਪੈਂਦਾ ਵਾ ਕਿ ਕਿਸੇ ਵੀ ਤਰ੍ਹਾਂ ਦੇ ਸਾਡੇ ਚਿਹਰੇ ਤੇ ਜਿਹੜੀਆਂ ਵਾ ਨਾ ਕਿੱਲ ਛਾਈਆਂ ਇਹ ਸਭ ਨਹੀਂ ਹੁੰਦੀਆਂ ਵਾ, ਜਿਸ ਤਰ੍ਹਾਂ ਹੋਣੀਆਂ ਵੀ ਹੋਣ ਤੇ ਨਹੀਂ ਹੁੰਦੀਆਂ। ਜਿਹੜੇ ਅਸੀਂ ਕੈਮੀਕਲਾਂ ਵਾਲੇ ਬਹੁਤ ਕੁਛ ਕਰੀਮਾਂ ਲਗਾਉਂਦੇ ਆ ਜਾਂ ਸਾਬਣ, ਫੇਸ ਵਾਸ਼, ਉਹਨਾਂ ਦੀ ਇੰਨੀ ਕੋਈ ਗਾਰੰਟੀ ਨਹੀਂ ਹੁੰਦੀ ਆ। ਚਿਹਰਾ ਆਪਾਂ ਨਾਰਮਲ ਪਾਣੀ ਨਾਲ ਸਾਫ਼ ਕਰ ਲਿਆ, ਜਿਸ ਤਰ੍ਹਾਂ ਮੈਂ ਤੁਹਾਨੂੰ ਪਤਾ ਹੀ ਆ, ਸਾਦੇ ਪਾਣੀ ਨਾਲ ਚਿਹਰੇ ਨੂੰ ਜਿਹੜਾ ਵਾ ਧੋ ਲਈਦਾ ਵਾ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਆਪਾਂ ਜਿਹੜੀ ਆ ਅਜੇ ਤੱਕ ਇਹ 'ਤੇ ਕਰੀਮ ਨਹੀਂ ਲਗਾਈ, ਦੇਖ ਸਕਦੇ ਆ ਚਿਹਰਾ ਇੱਕਦਮ ਪੂਰਾ ਚਮਕਣ ਡਿਆ ਪਿਆ ਵਾ। ਤੁਸੀਂ ਵੀ ਜੇ ਕਿਸੇ ਵਿਆਹ ਸ਼ਾਦੀ ਪਾਰਟੀ 'ਚ ਜਾਣਾ ਵਾ ਜਾਂ ਤੁਸੀਂ ਉੱਦਾਂ ਵੀ ਘਰ ਦੇ ਵਿੱਚ ਵੀ ਨੈਚੁਰਲ ਵੀ ਜਿਸ ਤਰ੍ਹਾਂ ਰਹਿਣਾ ਹੁੰਦਾ ਵਾ, ਤੇ ਉਸ ਤਰ੍ਹਾਂ ਵੀ ਤੁਸੀਂ ਉਸ ਟਾਈਮ ਵੀ ਆਪਣਾ ਜਿਹੜਾ ਵਾ ਇਹ ਵਾਲਾ ਫੇਸ਼ੀਅਲ ਤੇ ਬਲੀਚ ਕਰਕੇ ਆਪਣੇ ਆਪ ਨੂੰ ਨਿਖਾਰ ਸਕਦੇ ਆ, ਕਿਉਂਕਿ ਹਮੇਸ਼ਾ ਤੁਸੀਂ ਅਗਰ ਕਰਦੇ ਹੋ ਤੁਹਾਡੀ ਸਕਿਨ ਬਹੁਤ ਸੋਹਣਾ, ਬਹੁਤ ਵਧੀਆ ਗਲੋ ਕਰੂਗੀ, ਕਿਉਂਕਿ ਇਹ ਸਭ ਚੀਜ਼ਾਂ ਦੇ ਨਾਲ ਜਿਹੜੀ ਸਕਿਨ ਆ ਸਾਡੀ ਉਹ ਬਹੁਤ ਸਾਫ਼ ਹੁੰਦੀ ਹੈ। ਆਲੂ ਟਮਾਟਰ ਦਾ ਰਸ ਕਰ ਬਹੁਤ ਚੰਗੀਆਂ ਚੀਜ਼ਾਂ ਵਾ। ਬਾਕੀ ਜੇ ਵੀਡੀਓ ਚੰਗੀ ਲੱਗੇ ਤੇ Like, share, comment ਕਰ ਦਿਓ।
ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਮੇਰਾ ਨਵਾਂ ਚੈਨਲ ਸਿਮਰਨ ਸ਼ਾਹੀ ਮਾਝਾ, ਜਿਸ ਤੇ ਮੈਂ ਰੈਸਿਪੀ ਵਗੈਰਾ ਸ਼ੇਅਰ ਕਰੂੰਗੀ ਤੇ ਨਾਲੇ ਹੀ ਨਾਲ ਮੈਂ ਉਹਦੇ ਤੇ ਆਪਣੇ ਜਿਹੜੇ ਵਲੌਗਸ ਵੀ ਪਾਉਣੇ ਆ। ਤੇ ਜੇ ਤੁਸੀਂ ਉਸ ਚੈਨਲ ਤੇ ਮੇਰੇ ਵਲੌਗਸ ਵੇਖਣੇ ਆ ਤੇ ਜੇ ਤੁਸੀਂ ਮੇਰੀ ਰੈਸਿਪੀ ਵੇਖਣੀ ਆ ਤੇ ਪਲੀਜ਼ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਸਬਸਕ੍ਰਾਈਬ ਵੀ ਕਰ ਦੇਣਾ। ਜਿਸ ਤਰ੍ਹਾਂ ਤੁਸੀਂ ਇਸ ਚੈਨਲ ਨੂੰ ਪਿਆਰ ਦਿੱਤਾ, ਉਸ ਚੈਨਲ ਨੂੰ ਵੀ ਪਿਆਰ ਦੇਣਾ। ਬਹੁਤ ਬਹੁਤ ਧੰਨਵਾਦ।